ਕਿਸ ਦਿਨ ਜੰਮੇ ਬੱਚੇ ਜ਼ਿਆਦਾ ਭਾਗਸ਼ਾਲੀ ਹੁੰਦੇ ਹਨ? ਜਿਸ ਤਰ੍ਹਾਂ ਜਨਮ ਕੁੰਡਲੀ, ਜਨਮ ਮਿਤੀ ਤੇ ਹੱਥਾਂ ਦੀਆਂ ਰੇਖਾਵਾਂ ਰਾਹੀਂ ਵਿਅਕਤੀ ਦੇ ਸੁਭਾਅ ਤੇ ਭਵਿੱਖ ਬਾਰੇ ਜਾਣਿਆ ਜਾ ਸਕਦਾ ਹੈ, ਠੀਕ ਉਸੇ ਤਰ੍ਹਾਂ ਜਿਸ ਦਿਨ ਵਿਅਕਤੀ ਦਾ ਜਨਮ ਹੁੰਦਾ ਹੈ, ਉਸ ਦਿਨ ਦੇ ਹਿਸਾਬ ਨਾਲ ਉਸ ਦੇ ਵਿਅਕਤੀਤਵ ਬਾਰੇ ਵੀ ਕਾਫੀ ਕੁਝ ਦੱਸਿਆ ਜਾ ਸਕਦਾ ਹੈ। ਹਫ਼ਤੇ ਦੇ ਸੱਤਾਂ ਦਿਨਾਂ ਵਿੱਚ ਜੰਮੇ ਲੋਕਾਂ ਦੀ ਖਾਸੀਅਤ ਅਲੱਗ-ਅਲੱਗ ਹੁੰਦੀ ਹੈ। ਤਾਂ ਚਲੋ ਜਾਣਦੇ ਹਾਂ ਹਫ਼ਤੇ ਦੇ ਅਲੱਗ-ਅਲੱਗ ਦਿਨ ਜੰਮੇ ਲੋਕਾਂ ਦਾ ਸੁਭਾਅ ਤੇ ਭਵਿੱਖ ਕਿਹੋ ਜਿਹਾ ਹੁੰਦਾ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਹਰ ਦਿਨ ਦੀ ਆਪਣੀ ਅਲੱਗ ਐਨਰਜੀ ਹੁੰਦੀ ਹੈ, ਜੋ ਉਸ ਦਿਨ ਪੈਦਾ ਹੋਣ ਵਾਲੇ ਬੱਚੇ ਦੇ ਵਿਅਕਤੀਤਵ ਤੇ ਗੁਣਾਂ ਤੋਂ ਝਲਕਦੀ ਹੈ। ਜੋਤਿਸ਼ ਅਨੁਸਾਰ ਹਫ਼ਤੇ ਦੇ ਜਿਸ ਦਿਨ ਬੱਚਾ ਪੈਦਾ ਹੁੰਦਾ ਹੈ, ਉਸੇ ਦੇ ਹਿਸਾਬ ਨਾਲ ਉਸ ਦੇ ਬਾਰੇ ਕਾਫੀ ਕੁਝ ਅਸੀਂ ਜਾਣ ਸਕਦੇ ਹਾਂ। ਤਾਂ ਚਲੋ ਜਾਣਦੇ ਹਾਂ ਕਿ ਇਸ ਦਿਨ ਪੈਦਾ ਹੋਣ ਵਾਲੇ ਲੋਕਾਂ ਵਿੱਚ ਕੀ ਖੂਬੀਆਂ ਹੁੰਦੀਆਂ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਐਨ ਕੇ ਵੌਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਜਗਦੰਬਾ ਜ਼ਰੂਰ ਲਿਖੋ। ਨੰਬਰ ਇੱਕ, ਸੋਮਵਾਰ। jyotish Shastra ਅਨੁਸਾਰ ਸੋਮਵਾਰ ਦੇ ਦਿਨ ਜੰਮੇ ਲੋਕਾਂ ਦਾ ਸੁਭਾਅ ਬੜਾ ਹੀ ਚੰਚਲ ਹੁੰਦਾ ਹੈ। ਇਸ ਦਿਨ ਜੰਮੇ ਲੋਕ ਦੂਜਿਆਂ ਨੂੰ ਖੁਸ਼ੀਆਂ ਵੰਡਦੇ ਹਨ, ਚਾਹੇ ਕਿਹੋ ਜਿਹੇ ਵੀ ਹਾਲਾਤ ਕਿਉਂ ਨਾ ਹੋਣ, ਇਹ ਹਮੇਸ਼ਾ ਖੁਸ਼ ਰਹਿੰਦੇ ਹਨ। ਇਸ ਦਿਨ ਜੰਮੇ ਹੋਏ ਲੋਕਾਂ ਨੂੰ ਖੰਘ, ਜੁਕਾਮ ਵਰਗੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਲੋਕ ਆਪਣੇ ਟੀਚੇ ਨੂੰ ਪਾਉਣ ਲਈ ਬੇਹੱਦ ਮਿਹਨਤ ਕਰਦੇ ਹਨ। ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਬਾਵਜੂਦ ਇਹ ਲੋਕ ਹਸਮੁਖ ਹੁੰਦੇ ਹਨ ਤੇ ਕਾਫੀ ਮਿੱਠਾ ਬੋਲਦੇ ਹਨ। ਚੰਦ ਨਾਲ ਸੰਬੰਧ ਹੋਣ ਕਰਕੇ ਇਹਨਾਂ ਦਾ ਮਨ ਚੰਚਲ ਰਹਿੰਦਾ ਹੈ ਤੇ ਨਿਰੰਤਰ ਵਿਚਾਰ ਬਦਲਦੇ ਰਹਿੰਦੇ ਹਨ। ਇਹ ਲੋਕ ਕਲਾ ਪ੍ਰੇਮੀ ਤੇ ਬਹਾਦਰ ਹੁੰਦੇ ਹਨ ਤੇ ਸੁੱਖ ਦੁੱਖ ਵਿੱਚ ਇੱਕੋ ਜਿਹਾ ਰਹਿੰਦੇ ਹਨ। ਇਸ ਦਿਨ ਜੰਮੇ ਵਿਅਕਤੀਆਂ ਦੀ ਯਾਦਦਾਸ਼ਤ ਬਹੁਤ ਤੇਜ਼ ਹੁੰਦੀ ਹੈ, ਪਰ ਇਹਨਾਂ ਵਿੱਚ ਧੀਰਜ ਦੀ ਬਹੁਤ ਕਮੀ ਹੁੰਦੀ ਹੈ। ਨੰਬਰ ਦੋ, ਮੰਗਲਵਾਰ। ਮੰਗਲਵਾਰ ਨੂੰ ਜੰਮੇ ਲੋਕ ਗੁੱਸੇ ਵਾਲੇ, ਪਰਾਕਰਮੀ, ਅਨੁਸ਼ਾਸਨ ਪ੍ਰੇਮੀ, ਊਰਜਾ ਨਾਲ ਪਰਿਪੂਰਨ ਤੇ ਨਵੇਂ ਵਿਚਾਰਾਂ ਦਾ ਸਮਰਥਨ ਕਰਨ ਵਾਲੇ ਹੁੰਦੇ ਹਨ। ਇਸ ਦਿਨ ਜੰਮੇ ਵਿਅਕਤੀਆਂ ਤੇ ਮੰਗਲ ਗ੍ਰਹਿ ਦਾ ਖਾਸ ਪ੍ਰਭਾਵ ਹੁੰਦਾ ਹੈ। ਇਸ ਲਈ ਇਹ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਕੇ ਹਮੇਸ਼ਾ ਤਰੱਕੀ ਦੇ ਰਸਤੇ ਤੇ ਵਧਦੇ ਹਨ। ਇਹੋ ਜਿਹੇ ਲੋਕ ਆਪਣੀ ਪ੍ਰਸ਼ੰਸਾ ਸੁਣਨ ਦੇ ਬਹੁਤ ਇੱਛੁਕ ਹੁੰਦੇ ਹਨ। ਇਹਨਾਂ ਦੇ ਵਿਆਹੁਤਾ ਜੀਵਨ ਵਿੱਚ ਸਮੇਂ-ਸਮੇਂ ਤੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਹਨ। ਜ਼ਿਆਦਾ ਗੁੱਸਾ ਕਰਨਾ ਨੇੜੇ-ਤੇੜੇ ਦੇ ਲੋਕਾਂ 'ਚ ਇਹਨਾਂ ਦੀ ਨਹੀਂ ਬਣਦੀ।
ਨੰਬਰ ਤਿੰਨ, ਬੁੱਧਵਾਰ। ਇਸ ਦਿਨ ਨੂੰ ਗਣੇਸ਼ ਜੀ ਦਾ ਦਿਨ ਮੰਨਿਆ ਜਾਂਦਾ ਹੈ। ਇਸ ਦਿਨ ਜੰਮੇ ਲੋਕ ਬੁੱਧੀਮਾਨ ਹੋਣ ਦੇ ਨਾਲ-ਨਾਲ ਗੱਲਬਾਤ ਕਰਨ ਵਿੱਚ ਵੀ ਮਾਹਰ ਹੁੰਦੇ ਹਨ। ਇਹ ਲੋਕ ਆਪਣੇ ਪਰਿਵਾਰ ਦੇ ਪ੍ਰਤੀ ਬਹੁਤ ਸਮਰਪਿਤ ਹੁੰਦੇ ਹਨ ਤੇ ਉਹਨਾਂ ਲਈ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ ਹਨ। ਇਹਨਾਂ ਨੂੰ ਕਾਫੀ ਕਿਸਮਤ ਵਾਲਾ ਮੰਨਿਆ ਜਾਂਦਾ ਹੈ। ਇਸ ਲਈ ਕਿਸੇ ਵੀ ਮੁਸ਼ਕਲ 'ਚ ਫਸ ਕੇ ਆਸਾਨੀ ਨਾਲ ਇਹ ਬਾਹਰ ਨਿਕਲ ਆਉਂਦੇ ਹਨ। ਵੀਰਵਾਰ। ਇਸ ਦਿਨ ਜੰਮੇ ਲੋਕ ਬਹੁਤ ਹੀ ਅਭਿਲਾਸ਼ੀ ਤੇ ਗੰਭੀਰ ਸੁਭਾਅ ਵਾਲੇ ਹੁੰਦੇ ਹਨ ਤੇ ਕਿਸੇ ਵੀ ਮੁਸ਼ਕਲ ਸਮੇਂ ਦਾ ਸਾਹਮਣਾ ਬੜੀ ਹੀ ਸਮਝਦਾਰੀ ਤੇ ਸਾਹਸ ਨਾਲ ਕਰਦੇ ਹਨ। ਇਹਨਾਂ ਦੀ ਹਿੰਮਤ ਤੇ ਤਰਕ ਦੇ ਅੱਗੇ ਕੋਈ ਟਿਕ ਨਹੀਂ ਸਕਦਾ। ਇਹ ਆਪਣੇ ਵਿਚਾਰਾਂ ਤੇ ਭਾਵਨਾਵਾਂ ਨੂੰ ਦੂਜਿਆਂ ਦੇ ਸਾਹਮਣੇ ਚੰਗੀ ਤਰ੍ਹਾਂ ਪੇਸ਼ ਕਰਦੇ ਹਨ। ਇਸੇ ਕਰਕੇ ਲੋਕ ਇਹਨਾਂ ਤੋਂ ਜਲਦੀ ਪ੍ਰਭਾਵਿਤ ਹੋ ਜਾਂਦੇ ਹਨ। ਇਹ ਦੋਸਤੀ ਵੀ ਚੰਗੀ ਸੰਗਤ ਵਾਲਿਆਂ ਨਾਲ ਕਰਦੇ ਹਨ। ਇਸ ਲਈ ਦੋਸਤਾਂ ਵੱਲੋਂ ਇਹਨਾਂ ਨੂੰ ਹਮੇਸ਼ਾ ਖੁਸ਼ੀ ਮਿਲਦੀ ਹੈ। ਇਸ ਦਿਨ ਜੰਮੇ ਲੋਕ ਲੰਬੇ, ਸਾਫ਼ ਰੰਗ ਵਾਲੇ ਤੇ ਦਿਖਣ 'ਚ ਆਕਰਸ਼ਕ ਹੁੰਦੇ ਹਨ। ਇਹ ਲੋਕ ਬਹੁਤ ਹੀ ਬੁੱਧੀਮਾਨ ਤੇ ਹਿੰਮਤੀ ਹੁੰਦੇ ਹਨ। ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਇਹਨਾਂ ਨੂੰ ਬਖੂਬੀ ਆਉਂਦਾ ਹੈ। ਇਹਨਾਂ ਦੇ ਦੋਸਤ ਬਹੁਤ ਹੀ ਚੰਗੇ ਤੇ ਇਹਨਾਂ ਦੇ ਪ੍ਰਤੀ ਸਮਰਪਿਤ ਹੁੰਦੇ ਹਨ। ਇਹਨਾਂ ਨੂੰ ਆਪਣੀ ਉਮਰ ਦੇ ਸੱਤਵੇਂ, ਬਾਰ੍ਹਵੇਂ, ਤੇਰ੍ਹਵੇਂ, ਸੋਲ੍ਹਵੇਂ ਤੇ ਤੀਹਵੇਂ ਸਾਲ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਪੰਜ, ਸ਼ੁੱਕਰਵਾਰ। ਇਸ ਦਿਨ ਜੰਮੇ ਵਿਅਕਤੀ ਦੀ ਬਾਣੀ ਵਿੱਚ ਮਿਠਾਸ ਤੇ ਸਰਲਤਾ ਹੁੰਦੀ ਹੈ ਤੇ ਵਾਦ ਵਿਵਾਦ ਕਰਨ ਵਾਲਿਆਂ ਤੋਂ ਇਹ ਨਫ਼ਰਤ ਕਰਦੇ ਹਨ। ਇਹੋ ਜਿਹੇ ਲੋਕ ਮਨੋਰੰਜਨ ਦੇ ਸਾਧਨਾਂ ਤੇ ਬਹੁਤ ਖਰਚ ਕਰਦੇ ਹਨ, ਜਿਸ ਨਾਲ ਇਹਨਾਂ ਦਾ ਆਰਥਿਕ ਸੰਤੁਲਨ ਵਿਗੜ ਜਾਂਦਾ ਹੈ। ਸੁੱਖ ਸਹੂਲਤਾਂ ਨਾਲ ਭਰਿਆ ਜੀਵਨ ਇਹਨਾਂ ਨੂੰ ਕਾਫੀ ਚੰਗਾ ਲੱਗਦਾ ਹੈ। ਕਲਾ ਦੇ ਖੇਤਰ ਵਿੱਚ ਇਹ ਲੋਕ ਆਪਣੀ ਅਲੱਗ ਜਗ੍ਹਾ ਬਣਾ ਸਕਦੇ ਹਨ। ਪਿਆਰ ਦੇ ਮਾਮਲੇ ਵਿੱਚ ਇਹੋ ਜਿਹੇ ਲੋਕ ਇੱਕ ਜਗ੍ਹਾ ਟਿਕ ਨਹੀਂ ਪਾਉਂਦੇ। ਇਹਨਾਂ ਦੇ ਸੁਭਾਅ ਵਿੱਚ ਜਲਨ ਜ਼ਿਆਦਾ ਹੁੰਦੀ ਹੈ। ਹਾਲਾਂਕਿ ਇਹਨਾਂ ਦਾ ਵਿਆਹੁਤਾ ਜੀਵਨ ਸਫਲ ਕਿਹਾ ਜਾ ਸਕਦਾ ਹੈ। ਸ਼ੁੱਕਰਵਾਰ ਮਾਤਾ ਲਕਸ਼ਮੀ ਦਾ ਦਿਨ ਹੈ। ਇਸ ਦਿਨ ਜੰਮੇ ਇਨਸਾਨ ਬਹੁਤ ਜ਼ਿੰਦਾ ਦਿਲ, ਬੁੱਧੀਮਾਨ, ਸਹਿਣਸ਼ੀਲ ਤੇ ਭਾਵੁਕ ਹੁੰਦੇ ਹਨ। ਇਹਨਾਂ 'ਚ ਹਰ ਸਥਿਤੀ ਨੂੰ ਆਪਣੇ ਅਨੁਕੂਲ ਬਣਾਉਣ ਦੀ ਅਦਭੁਤ ਸਮਰੱਥਾ ਹੁੰਦੀ ਹੈ। ਮਾਂ ਲਕਸ਼ਮੀ ਦੀ ਕਿਰਪਾ ਕਰਕੇ ਇਹਨਾਂ ਨੂੰ ਜ਼ਿੰਦਗੀ ਵਿੱਚ ਹਰ ਭੌਤਿਕ ਸੁੱਖ ਮਿਲਦਾ ਹੈ। ਇਹ ਦਾਨੀ ਪ੍ਰਵਿਰਤੀ ਦੇ ਹੁੰਦੇ ਹਨ ਤੇ ਦੂਜਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਇਹ ਲੋਕ ਸਾਹਿਤ, ਕਲਾ ਤੇ ਸੰਗੀਤ ਦੇ ਪ੍ਰੇਮੀ ਹੁੰਦੇ ਹਨ। ਇਹਨਾਂ ਨੂੰ ਵੀਹਵੇਂ ਤੇ ਚੌਵੀਵੇਂ ਸਾਲ ਵਿੱਚ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਨੰਬਰ ਛੇ, ਸ਼ਨੀਵਾਰ। ਜੋ ਲੋਕ ਸ਼ਨੀਵਾਰ ਨੂੰ ਪੈਦਾ ਹੁੰਦੇ ਹਨ, ਉਹ ਆਲਸੀ ਤੇ ਸੰਕੋਚੀ ਹੁੰਦੇ ਹਨ। ਇਹੋ ਜਿਹੇ ਲੋਕ ਕਿਸੇ ਵੀ ਕੰਮ ਨੂੰ ਕਰਨ ਲਈ ਯੋਜਨਾ ਤਾਂ ਬਣਾਉਂਦੇ ਹਨ, ਪਰ ਉਹਨਾਂ ਯੋਜਨਾਵਾਂ ਅਨੁਸਾਰ ਕੰਮ ਨਹੀਂ ਕਰ ਪਾਉਂਦੇ। ਇਹਨਾਂ ਲੋਕਾਂ ਨੂੰ ਦੋਸਤੀ ਕਰਦੇ ਸਮੇਂ ਸਾਵਧਾਨੀ ਵਰਤਣ ਦੀ ਜ਼ਰੂਰਤ ਹੁੰਦੀ ਹੈ। ਪਰਿਵਾਰ ਵਾਲਿਆਂ ਤੇ ਰਿਸ਼ਤੇਦਾਰਾਂ ਤੋਂ ਇਹਨਾਂ ਨੂੰ ਜ਼ਿਆਦਾ ਸੁੱਖ ਨਹੀਂ ਮਿਲਦਾ। ਇਹਨਾਂ ਦੀ ਜ਼ਿੰਦਗੀ ਵਿੱਚ ਕਿੰਨੇ ਵੀ ਕਸ਼ਟ ਕਿਉਂ ਨਾ ਆਉਣ, ਆਪਣੇ ਹਸਮੁਖ ਸੁਭਾਅ ਕਰਕੇ ਇਹ ਲੋਕ ਵਿਚਲਿਤ ਨਹੀਂ ਹੁੰਦੇ। ਸ਼ਨੀਵਾਰ ਨੂੰ ਜੰਮੇ ਲੋਕ ਕਣਕ ਭਿੰਨੇ ਰੰਗ ਦੇ ਸਾਫ਼ ਸੁਥਰੇ ਹੁੰਦੇ ਹਨ, ਪਰ ਗੁੱਸੇ ਦੇ ਸੁਭਾਅ ਵਾਲੇ ਹੁੰਦੇ ਹਨ। ਇਹਨਾਂ ਦੀ ਬਹੁਤ ਜਲਦੀ ਹੀ ਲੋਕਾਂ ਨਾਲ ਅਣਬਣ ਹੋ ਜਾਂਦੀ ਹੈ। ਇਹ ਲੋਕ ਧੁੰਦ ਦੇ ਪੱਕੇ ਹੁੰਦੇ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਬਹੁਤ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਆਖਰ ਵਿੱਚ ਇਹਨਾਂ ਦੀ ਜਿੱਤ ਹੁੰਦੀ ਹੈ। ਇਹਨਾਂ ਨੂੰ ਜ਼ਿੰਦਗੀ ਵਿੱਚ ਬਹੁਤ ਸੰਭਲ ਸੰਭਲ ਕੇ ਚੱਲਣ ਦੀ ਆਦਤ ਹੁੰਦੀ ਹੈ, ਜਿਸ ਕਰਕੇ ਕਦੇ-ਕਦੇ ਇਹ ਆਲਸੀ ਹੋ ਜਾਂਦੇ ਹਨ। ਇਹਨਾਂ ਦੇ ਦੋਸਤ ਬਹੁਤ ਘੱਟ ਹੁੰਦੇ ਹਨ, ਪਰ ਇਹ ਆਪਣੇ ਦੋਸਤਾਂ ਪ੍ਰਤੀ ਇਮਾਨਦਾਰ ਹੁੰਦੇ ਹਨ। ਇਹਨਾਂ ਨੂੰ ਵੀਹ, ਪੱਚੀ ਤੇ ਪੰਤਾਲੀਵੇਂ ਸਾਲ ਦੀ ਉਮਰ ਵਿੱਚ ਕੁਝ ਦਿੱਕਤਾਂ ਹੋ ਸਕਦੀਆਂ ਹਨ। ਨੰਬਰ ਸੱਤ, ਐਤਵਾਰ। ਐਤਵਾਰ ਦਾ ਸੰਬੰਧ ਸੂਰਜ ਦੇਵ ਨਾਲ ਹੈ। ਸੂਰਜ ਸਿੰਘ ਰਾਸ਼ੀ ਦਾ ਸੁਆਮੀ ਹੈ। ਸਿੰਘ ਦਾ ਅਰਥ ਹੈ ਸ਼ੇਰ। ਸ਼ੇਰ ਨੂੰ ਆਜ਼ਾਦੀ ਪਸੰਦ ਹੁੰਦੀ ਹੈ, ਇਸ ਲਈ ਐਤਵਾਰ ਨੂੰ ਜੰਮੇ ਵਿਅਕਤੀ ਕਿਸੇ ਦੀ ਅਧੀਨਤਾ 'ਚ ਕੰਮ ਕਰਨਾ ਪਸੰਦ ਨਹੀਂ ਕਰਦੇ। ਇਹ ਆਮ ਤੌਰ ਤੇ ਭਾਗਸ਼ਾਲੀ ਹੁੰਦੇ ਹਨ, ਘੱਟ ਬੋਲਦੇ ਹਨ ਤੇ ਕਲਾ ਤੇ ਸਿੱਖਿਆ ਦੇ ਖੇਤਰ 'ਚ ਮਾਨ ਸਨਮਾਨ ਪ੍ਰਾਪਤ ਕਰਦੇ ਹਨ। ਧਰਮ 'ਚ ਵੀ ਰੁਚੀ ਰੱਖਦੇ ਹਨ ਤੇ ਪਰਿਵਾਰ, ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਵੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਜੇਕਰ ਇਹਨਾਂ ਲੋਕਾਂ ਨੂੰ ਅਗਵਾਈ ਦਾ ਕੰਮ ਸੌਂਪ ਦਿੱਤਾ ਜਾਵੇ ਤਾਂ ਕਿਸੇ ਵੀ ਖੇਤਰ ਵਿੱਚ ਬਿਹਤਰ ਪਰਿਣਾਮ ਦਿੰਦੇ ਹਨ। ਐਤਵਾਰ ਭਗਵਾਨ ਸੂਰਜ ਦਾ ਦਿਨ ਹੈ, ਇਸ ਲਈ ਇਸ ਦਿਨ ਜੰਮੇ ਲੋਕ ਅਤੇ ਤੇਜਸਵੀ, ਭਾਗਸ਼ਾਲੀ ਤੇ ਲੰਮੀ ਉਮਰ ਵਾਲੇ ਹੁੰਦੇ ਹਨ। ਇਹਨਾਂ ਦੀਆਂ ਗੱਲਾਂ ਦਾ ਆਪਣਾ ਪ੍ਰਭਾਵ ਹੁੰਦਾ ਹੈ। ਇਹ ਪਰਿਵਾਰ, ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਹਮੇਸ਼ਾ ਆਪਣਾ ਸੰਬੰਧ ਬਣਾਏ ਰੱਖਦੇ ਹਨ। ਵੀਹਵੇਂ ਬਾਈਵੇਂ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਐਤਵਾਰ ਦੇ ਦਿਨ ਜੰਮੇ ਲੋਕਾਂ ਤੇ ਸੂਰਜ ਗ੍ਰਹਿ ਦਾ ਪ੍ਰਭਾਵ ਰਹਿੰਦਾ ਹੈ, ਇਸ ਲਈ ਇਹਨਾਂ ਤੇ ਸੂਰਜ ਦੇਵ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਇਹ ਹਰ ਖੇਤਰ ਵਿੱਚ ਸਫਲਤਾ ਹਾਸਲ ਕਰਦੇ ਹਨ। ਨਾਲ ਹੀ ਇਹਨਾਂ ਦਾ ਕਰੀਅਰ ਬਹੁਤ ਚੰਗਾ ਹੁੰਦਾ ਹੈ। ਇਹ ਗੁੱਸੇ ਵਾਲੇ ਸੁਭਾਅ ਦੇ ਹੁੰਦੇ ਹਨ ਤੇ ਰਾਜ ਯੋਗ ਲੈ ਕੇ ਜਨਮ ਲੈਂਦੇ ਹਨ। ਕੁਝ ਲੋਕ ਇੰਨੇ ਭਾਗਸ਼ਾਲੀ ਹੁੰਦੇ ਹਨ ਕਿ ਇਹਨਾਂ ਦੇ ਜਨਮ ਤੋਂ ਬਾਅਦ ਹੀ ਘਰ ਵਿੱਚ ਖੁਸ਼ਹਾਲੀ ਆਉਣ ਲੱਗਦੀ ਹੈ। ਅੰਕ ਜੋਤਿਸ਼ ਵਿੱਚ ਇਹੋ ਜਿਹੀਆਂ ਤਿੰਨ ਤਰੀਕਾਂ ਬਾਰੇ ਦੱਸਿਆ ਗਿਆ ਹੈ ਜਿਨ੍ਹਾਂ ਵਿੱਚ ਜੰਮੇ ਬੱਚੇ ਕਿਸਮਤ ਦੇ ਧਨੀ ਹੁੰਦੇ ਹਨ। ਇੱਥੇ ਅਸੀਂ ਗੱਲ ਕਰ ਰਹੇ ਹਾਂ ਮੂਲ ਅੰਕ ਨੌ ਬਾਰੇ। ਜਿਨ੍ਹਾਂ ਬੱਚਿਆਂ ਦੀ ਜਨਮ ਤਰੀਕ ਨੌ, ਅਠਾਰਾਂ, ਸਤਾਈ ਹੁੰਦੀ ਹੈ, ਉਹਨਾਂ ਦਾ ਮੂਲ ਅੰਕ ਨੌ ਹੁੰਦਾ ਹੈ।
ਇਸ ਮੂਲ ਅੰਕ ਦੇ ਬੱਚੇ ਕਿਸਮਤ ਵਾਲੇ ਮੰਨੇ ਜਾਂਦੇ ਹਨ। ਇਹ ਰਾਜਯੋਗ ਲੈ ਕੇ ਜਨਮ ਲੈਂਦੇ ਹਨ। ਇਹ ਊਰਜਾਵਾਨ ਤੇ ਹਿੰਮਤੀ ਹੁੰਦੇ ਹਨ। ਇਹਨਾਂ ਦੇ ਅੰਦਰ ਆਤਮ ਵਿਸ਼ਵਾਸ ਦੀ ਕੋਈ ਕਮੀ ਨਹੀਂ ਹੁੰਦੀ। ਇਹ ਹਰ ਕੰਮ ਪੂਰੀ ਨਿਸ਼ਠਾ ਦੇ ਨਾਲ ਕਰਦੇ ਹਨ। ਜੇਕਰ ਇਹ ਠਾਣ ਲੈਣ ਤਾਂ ਕੁਝ ਵੀ ਕਰ ਪਾਉਂਦੇ ਹਨ, ਤਾਂ ਉਸਨੂੰ ਪਾ ਕੇ ਹੀ ਸਾਹ ਲੈਂਦੇ ਹਨ। ਇਹਨਾਂ ਕੋਲ ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਹੁੰਦੀ। ਇਸ ਮੂਲਾਂਕ ਵਾਲੇ ਪਿਤਾ ਲਈ ਕਾਫੀ ਭਾਗਸ਼ਾਲੀ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਇਹਨਾਂ ਦੇ ਜਨਮ ਤੋਂ ਬਾਅਦ ਇਹਨਾਂ ਦੇ ਪਿਤਾ ਦੀ ਕਿਸਮਤ ਚਮਕ ਉੱਠਦੀ ਹੈ। ਇਹਨਾਂ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੁੰਦਾ ਹੈ। ਜੇਕਰ ਇਹ ਸਹੀ ਦਿਸ਼ਾ 'ਚ ਤੇ ਸਹੀ ਸਮੇਂ ਤੇ ਆਪਣੇ ਕਰੀਅਰ ਨੂੰ ਬਣਾਉਣ ਵਿੱਚ ਲੱਗ ਜਾਣ ਤਾਂ ਇਹਨਾਂ ਨੂੰ ਸਫਲਤਾ ਹਾਸਲ ਹੁੰਦੀ ਹੈ। ਇਹ ਲੋਕ ਨੌਕਰੀ ਦੇ ਉੱਚੇ ਅਹੁਦਿਆਂ ਤੇ ਕੰਮ ਕਰਦੇ ਹਨ, ਨਾਲ ਹੀ ਬਿਜਨਸ ਵਿੱਚ ਵੀ ਚੰਗਾ ਕਮਾ ਸਕਦੇ ਹਨ। ਇਹ ਰਿਸਕ ਵਾਲੇ ਕੰਮ ਕਰਨ ਵਿੱਚ ਮਾਹਰ ਹੁੰਦੇ ਹਨ। ਇਹਨਾਂ ਦੀ ਆਰਥਿਕ ਸਥਿਤੀ ਚੰਗੀ ਹੁੰਦੀ ਹੈ। ਇਹਨਾਂ ਦੀ ਜ਼ਿੰਦਗੀ ਉਤਾਰ ਚੜ੍ਹਾਵ ਨਾਲ ਭਰੀ ਹੁੰਦੀ ਹੈ, ਪਰ ਇਹ ਚੁਣੌਤੀਆਂ ਤੋਂ ਘਬਰਾਉਂਦੇ ਨਹੀਂ, ਬਲਕਿ ਹਰ ਹਾਲ 'ਚ ਜਿੱਤ ਹਾਸਲ ਕਰਕੇ ਹੀ ਦਮ ਲੈਂਦੇ ਹਨ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।